ਦੇਸ਼ ਦੀ ਸਰਕਾਰ ਬਣਨੀ ਹੈ ਤੇ ਦੇਸ਼ ਦੀ ਸਰਕਾਰ ਵਿੱਚ ਜਾ ਕੇ ਪੰਜਾਬ ਦੇ ਮੁੱਦੇ, ਪੰਜਾਬ ਦੇ ਹਿੱਤਾਂ ਦੀ ਗੱਲ, ਪੰਥ ਦੇ ਮੁੱਦੇ ਜਿਹੜੇ ਉਠਾਉਣੇ ਹੈ।
ਬਿਲਕੁਲ।
ਕੋਈ ਨੈਸ਼ਨਲ ਪਾਰਟੀ ਨਹੀਂ ਉਠਾਏਗੀ। ਪਾਣੀਆਂ ਦੀ ਗੱਲ ਕੋਈ ਨੈਸ਼ਨਲ ਪਾਰਟੀ ਨਹੀਂ ਕਰੇਗੀ। ਜੇ ਬੰਦੀ ਸਿੱਖਾਂ ਦੀ ਗੱਲ ਜਾਂ ਕਿਸੇ ਨਾਲ ਹੋ ਰਹੀ ਹੈ ਜ਼ਿਆਦਤੀਆਂ ਦੀ ਗੱਲ, ਉਹ ਕੋਈ ਨੈਸ਼ਨਲ ਪਾਰਟੀ ਨਹੀਂ ਕਰੇਗੀ। ਕੇਵਲ ਤੇ ਕੇਵਲ ਇੱਕ Shiromani akali dal ਹੈ ਜਿਹਨੇ ਹਮੇਸ਼ਾ ਪੰਥ ਦੇ, ਪੰਜਾਬ ਦੇ ਮੁੱਦੇ ਉੱਤੇ ਬੋਲ ਕੇ ਉਠਾਏ ਹੈ। ਚੁਰਾਸੀ ਦੇ ਕਾਤਲਾਂ ਦੀ ਗੱਲ ਕੌਣ ਕਰਦਾ ਸੀ ਉੱਥੇ?
ਬਿਲਕੁਲ ਠੀਕ ਹੈ।
ਜੇ ਬੀਬਾ ਹਰਸਿਮਰਤ ਕੌਰ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਨੇ ਗੱਲ ਚੁੱਕੀ ਤਾਂ ਫਿਰ ਉੱਥੇ ਆਵਾਜ਼ ਗੂੰਜੀ ਤੇ ਬੰਦ ਫਾਈਲਾਂ ਜਿਹੜੀਆਂ ਸੀ ਉਹ ਮੋਦੀ ਸਾਹਿਬ ਨੂੰ ਖੋਲ੍ਹਣੀਆਂ ਪਈਆਂ। ਹੁਣ ਲੋਕਾਂ ਦੇ ਅੰਦਰ ਤੀਰ ਵੱਜੇ ਹੈ ਉਹ ਕਿ ਅਸੀਂ ਪਿੱਛੇ ਗੁੰਮਰਾਹਕੁਨ ਪ੍ਰਚਾਰ ਚ ਆ ਕੇ ਲੋਕਾਂ ਦੀਆਂ ਗਲਤ ਝੂਠੀਆਂ ਫਹਿਮੀਆਂ ਵਿੱਚ ਪੈ ਕੇ ਅਸੀਂ ਆਪਣੀ ਵੋਟ ਖਰਾਬ ਕਰ
ਬਿਲਕੁਲ।
ਇਹਨਾਂ ਨੇ ਝੂਠਾ ਪ੍ਰਚਾਰ ਕਰ ਕਰਕੇ ਸੋਸ਼ਲ ਮੀਡੀਆ ਉੱਤੇ ਆਪਣੀ ਸਰਕਾਰ ਬਣਾ ਲਈ। ਕਿਸੇ ਦਾ ਕਿਰਦਾਰ ਵੇਖ ਲਓ, ਕਿਸੇ ਦਾ ਅਕਸ ਵੇਖ ਲਓ, ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਰਾਤੀ ਉਹ ਕਿਹੜੀ ਪਾਰਟੀ ਸੀਗਾ ਤੇ ਸਵੇਰੇ ਕਿਹੜੀ ਪਾਰਟੀ ਸੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਲੰਧਰ 'ਚ ਮਾਹੌਲ ਪੂਰੇ ਤਰੀਕੇ ਨਾਲ ਭਖ ਚੁੱਕਾ ਹੈ। Shiromani akali dal ਦੇ ਉਮੀਦਵਾਰ Mohinder Singh KP ਹੋਰੀ ਅੱਜ ਨਾਮਜ਼ਦਗੀਆਂ ਭਰਨ ਜਾ ਰਹੇ ਨੇ। ਗ੍ਰਹਿ ਸਥਾਨ ਵਿਖੇ ਉਹਨਾਂ ਦੇ ਵੱਡਾ ਇਕੱਠ ਹੋਇਆ। ਲੋਕ ਸਭਾ ਇੰਚਾਰਜ ਬੀਬੀ ਜਗੀਰ ਕੌਰ ਹੋਰੀ ਮੌਜੂਦ ਨੇ। ਬੀਬੀ ਜੀ, ਕਿਵੇਂ ਦੀ ਤਿਆਰੀ ਚੱਲ ਰਹੀ ਹੈ? ਜ਼ਮੀਨੀ ਪੱਧਰ ਤੇ ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ?
ਦੇਖੋ, ਇਹ ਪਹਿਲੀ ਵਾਰੀ ਦੇਖਣ ਚ ਆ ਰਿਹਾ ਹੈ ਕਿ ਜੇ ਦਰਬਾਰਾ ਸਿੰਘ ਜੀ ਐਮਪੀ ਦੀ ਚੋਣ ਲੜੇ ਸੀ ਨਾ, ਜਾਂ ਚਰਨਜੀਤ ਸਿੰਘ ਅਟਵਾਲ ਸਾਹਿਬ ਲੜੇ ਸੀ, ਉਸ ਤੋਂ ਬਾਅਦ ਜੇ ਕਿਸੇ ਨੇ ਉਤਸ਼ਾਹ ਅੱਜ ਦਿਖਾ ਰਹੇ ਹੈ ਵਰਕਰ, ਤੇ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਉਤਸ਼ਾਹ ਬਾਕੀ ਪਾਰਟੀਆਂ ਨਾਲੋਂ ਵੱਖਰਾ ਹੀ ਹੈ।
ਬਿਲਕੁਲ।
ਉਹਦਾ ਕਾਰਨ ਹੈ ਕੁਝ, ਕਿਉਂਕਿ ਦੇਸ਼ ਦੀ ਸਰਕਾਰ ਬਣਨੀ ਹੈ ਤੇ ਦੇਸ਼ ਦੀ ਸਰਕਾਰ ਵਿੱਚ ਜਾ ਕੇ ਪੰਜਾਬ ਦੇ ਮੁੱਦੇ, ਪੰਜਾਬ ਦੇ ਹਿੱਤਾਂ ਦੀ ਗੱਲ, ਪੰਥ ਦੇ ਮੁੱਦੇ ਜਿਹੜੇ ਉਠਾਉਣੇ ਹੈ।
ਬਿਲਕੁਲ।
ਕੋਈ ਨੈਸ਼ਨਲ ਪਾਰਟੀ ਨਹੀਂ ਉਠਾਏਗੀ। ਪਾਣੀਆਂ ਦੀ ਗੱਲ ਕੋਈ ਨੈਸ਼ਨਲ ਪਾਰਟੀ ਨਹੀਂ ਕਰੇਗੀ। ਪੰਜਾਬ ਦੇ ਹਿੱਤਾਂ ਦੀ ਗੱਲ ਕੋਈ ਨੈਸ਼ਨਲ ਪਾਰਟੀ ਨਹੀਂ ਕਰੇਗੀ। ਜੇ ਬੰਦੀ ਸਿੱਖਾਂ ਦੀ ਗੱਲ ਜਾਂ ਕਿਸੇ ਨਾਲ ਹੋ ਰਹੀ ਹੈ ਜ਼ਿਆਦਤੀਆਂ ਦੀ ਗੱਲ, ਉਹ ਕੋਈ ਨੈਸ਼ਨਲ ਪਾਰਟੀ ਨਹੀਂ ਕਰੇਗੀ। ਕੇਵਲ ਤੇ ਕੇਵਲ ਇੱਕ Shiromani akali dal ਹੈ ਜਿਹਨੇ ਹਮੇਸ਼ਾ ਪੰਥ ਦੇ, ਪੰਜਾਬ ਦੇ ਮੁੱਦੇ ਉੱਤੇ ਬੋਲ ਕੇ ਉਠਾਏ ਹੈ ਔਰ ਡਟ ਕੇ ਉਠਾਏ ਹੈ। ਤੇ ਜੇ ਵਿਰੋਧ ਵਿੱਚ ਵੀ ਵੋਟ ਪਾਈ ਹੈ ਤੇ Shiromani akali dal ਦੇ ਦੋਨੋਂ ਐਮਪੀ ਜਿਹੜੇ ਪਾਈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ। ਜੇ ਉੱਥੇ ਪਾਣੀਆਂ ਦੀ ਗੱਲ ਕੀਤੀ ਹੈ ਤੇ ਮੇਰਾ ਖਿਆਲ ਦੁਨੀਆ ਭਰ ਦੇ ਲੋਕਾਂ ਨੇ ਸੁਣੀ ਹੈ। ਬੰਦੀ ਸਿੱਖਾਂ ਦੀ ਗੱਲ ਕੀਤੀ, ਦੁਨੀਆ ਭਰ ਦੇ ਲੋਕਾਂ ਨੇ ਸੁਣੀ ਹੈ। ਤੇ ਜੇ ਪੰਜਾਬ ਦੇ ਖਿੱਤਿਆਂ ਦੀ ਜਾਂ ਕਿਤੇ ਆਰਡੀਐਫ ਰੋਕਿਆ ਹੋਇਆ ਜਾਂ ਕਿਸਾਨਾਂ ਦੇ, ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਕੀਤੀ ਹੈ ਤੇ ਬੀਬਾ ਹਰਸਿਮਰਤ ਕੌਰ ਬਾਦਲ ਜਾਂ ਬਾਦਲ ਸਾਹਿਬ ਨੇ ਕੀਤੀ ਹੈ ਔਰ ਦੁਨੀਆ ਨੇ ਸਾਹਮਣੇ ਸਦਾ ਹੀ ਟੈਲੀਵਿਜ਼ਨ ਉੱਤੇ ਸੁਣਿਆ, ਚੈਨਲਾਂ ਰਾਹੀਂ ਸੁਣਿਆ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਲੋਕ ਅੱਜ ਸਮਝ ਗਏ ਕਿ ਉੱਤੇ ਦੇ ਸਰਕਾਰ ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ ਬੀਜੇਪੀ ਦੀ ਹੋਵੇ, ਉਨੀ ਚਿਰ ਤੱਕ ਕੋਈ ਮਸਲਾ ਨਹੀਂ ਹੱਲ ਹੋ ਸਕਦਾ ਜਿੰਨ ਚਿਰ ਤੱਕ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਨਾ ਕੀਤਾ ਜਾਵੇ। ਪੰਜਾਬ ਦੇ ਲੋਕ ਅੱਜ ਜਾਗਰੂਕ ਹੋ ਗਏ।
ਭਾਵੇਂ ਸਰਕਾਰ ਉੱਤੇ ਦੋਨੋਂ ਰਹੀਆਂ, ਚੁਰਾਸੀ ਦੇ ਕਾਤਲਾਂ ਦੀ ਗੱਲ ਕੌਣ ਕਰਦਾ ਸੀ ਉੱਥੇ?
ਬਿਲਕੁਲ ਠੀਕ ਹੈ।
ਜੇ ਬੀਬਾ ਹਰਸਿਮਰਤ ਕੌਰ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਨੇ ਗੱਲ ਚੁੱਕੀ ਤਾਂ ਫਿਰ ਉੱਥੇ ਆਵਾਜ਼ ਗੂੰਜੀ ਤੇ ਬੰਦ ਫਾਈਲਾਂ ਜਿਹੜੀਆਂ ਸੀ ਉਹ ਮੋਦੀ ਸਾਹਿਬ ਨੂੰ ਖੋਲ੍ਹਣੀਆਂ ਪਈਆਂ ਤੇ ਦੁਬਾਰਾ ਖੁਲਾ ਕੇ ਸਜ਼ਾਵਾਂ ਦਵਾਈਆਂ।
ਬਿਲਕੁਲ ਠੀਕ ਹੈ।
ਸੋ ਅੱਜ
ਬੀਬੀ ਜੀ, ਇੱਕ ਮੇਰਾ ਸਵਾਲ ਹੈ ਇਹਦੇ ਵਿੱਚ ਅਹਿਮ ਹੀ ਕਿ ਭਾਈਵਾਲ ਪਾਰਟੀ ਸੀ ਬੀਜੇਪੀ, ਉਹਨਾਂ ਦੇ ਖਿਲਾਫ ਵੀ ਬੋਲੇ, ਗਠਬੰਧਨ ਵੀ ਟੁੱਟਿਆ। ਪਹਿਲੀ ਵਾਰ ਹੁਣ ਚੋਣ ਆਪ ਆਪਣੇ ਸਿਰ ਤੇ ਆਪਣਾ ਅਕਾਲੀ ਦਲ ਲੜ ਰਿਹਾ ਹੈ। ਪਿੰਡਾਂ 'ਚ ਹਾਲਾਂ ਤੱਕ ਹੀ ਜਾਇਆ ਜਾ ਰਿਹਾ ਕਿ ਦੂਸਰੀ ਪਾਰਟੀ ਨੂੰ ਪਿੰਡਾਂ 'ਚ ਵੀ ਨਹੀਂ ਜਾਇਆ ਜਾਣਾ ਦਿੱਤਾ ਜਾ ਰਿਹਾ। ਮੌਜੂਦਾ ਸਮੇਂ 'ਚ ਖੇਤਰੀ ਪਾਰਟੀ ਨੂੰ ਲੈ ਕੇ ਪਿੰਡਾਂ 'ਚ ਹੁੰਗਾਰਾ ਕਿਸ ਤਰੀਕੇ ਨਾਲ?
ਮੈਂ ਕਿਹਾ ਜੀ, ਇਹ ਮੈਂ ਤੁਹਾਨੂੰ ਦੱਸਦੀ ਹੈ ਨਾ, ਇੱਕ ਵੱਖਰਾ ਹੀ ਚਾਅ ਲੋਕਾਂ ਦੇ ਮਨ 'ਚ।
ਹੂੰ
ਕਹਿੰਦੇ ਨੇ ਜਬੈ ਬਾਣ ਲੱਗ ਗਿਓ ਤਬੈ ਰੋਸ ਜਾਗਿਓ। ਹੁਣ ਲੋਕਾਂ ਦੇ ਅੰਦਰ ਤੀਰ ਵੱਜੇ ਹੈ ਉਹ ਕਿ ਅਸੀਂ ਪਿੱਛੇ ਗੁੰਮਰਾਹਕੁਨ ਪ੍ਰਚਾਰ ਚ ਆ ਕੇ ਲੋਕਾਂ ਦੀਆਂ ਗਲਤ ਝੂਠੀਆਂ ਫਹਿਮੀਆਂ ਵਿੱਚ ਪੈ ਕੇ ਅਸੀਂ ਆਪਣੀ ਵੋਟ ਖਰਾਬ ਕਰ ਲਈ, ਔਰ ਉਹ ਸਾਰੀ ਵੋਟ ਅੱਜ ਪਛਤਾਵੇ 'ਚ ਹੈ ਕਿ ਅਸੀਂ ਬਹੁਤ ਵੱਡੇ ਠੱਗੇ ਗਏ ਹਾਂ, ਕਿਉਂਕਿ ਜਿਹੜਾ ਕਹਿੰਦਾ ਸੀਗਾ ਅਸੀਂ ਘਰ ਘਰ ਨੌਕਰੀਆਂ ਦੇ ਦੇਵਾਂਗੇ, ਘਰ ਘਰ ਆਹ ਸਹੂਲਤਾਂ ਦੇ ਦਾਂਗੇ, ਆ ਬਿਜਲੀ ਮਾਫ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਭ ਤੋਂ ਪਹਿਲਾਂ ਬਿੱਲ ਮਾਫ ਕੀਤੇ ਸੀਗੇ ਲੋਕਾਂ ਦੇ ਮੋਟਰਾਂ ਦੇ, ਔਰ ਦੋ ਸੌ ਯੂਨਿਟ ਗਰੀਬਾਂ ਦਾ ਅਸੀਂ ਬਿੱਲ ਮਾਫ ਕੀਤਾ ਸੀਗਾ।
ਬਿਲਕੁਲ ਠੀਕ। ਹੂੰ
ਇਹ ਅਸੀਂ ਜਿਹੜਾ ਕਿ ਉਸ ਹਿਸਾਬ ਨਾਲ ਰਹਿੰਦੇ ਹਾਂ ਕਿ ਅਸੀਂ ਸੇਵਾ ਕਰਦੇ ਹਾਂ, ਇਹਨਾਂ ਨੇ ਝੂਠਾ ਪ੍ਰਚਾਰ ਕਰ ਕਰਕੇ ਸੋਸ਼ਲ ਮੀਡੀਆ ਉੱਤੇ ਆਪਣੀ ਸਰਕਾਰ ਬਣਾ ਲਈ। ਖੈਰ, ਅੱਜ ਲੋਕਾਂ ਦੇ ਕੰਨ ਖੁੱਲ ਗਏ, ਲੋਕੀ ਸੁਚੇਤ ਹੋ ਗਏ ਤੇ ਮੈਨੂੰ ਪੂਰੀ ਆਸ ਹੈ ਕਿ ਲੋਕ ਸਭਾ ਦੀ ਚੋਣ ਇਸ ਵੇਲੇ ਨਾ ਸਾਡੇ ਉਮੀਦਵਾਰ ਦੇ ਮੁਕਾਬਲੇ ਤੇ ਕੋਈ ਹੈ। ਕਿਸੇ ਦਾ ਕਿਰਦਾਰ ਵੇਖ ਲਓ, ਕਿਸੇ ਦਾ ਅਕਸ ਵੇਖ ਲਓ, ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਰਾਤੀ ਉਹ ਕਿਹੜੀ ਪਾਰਟੀ ਸੀਗਾ ਤੇ ਸਵੇਰੇ ਕਿਹੜੀ ਪਾਰਟੀ ਸੀਗਾ। ਇੱਕ ਸਾਡਾ
ਹਾਲਾਂਕਿ ਇਸੇ ਗੱਲ ਦੇ ਉੱਤੇ ਵਿਪਕਸ਼ ਜਿਹੜਾ ਤੁਹਾਡੇ ਹੀ ਪਾਰਟੀ ਦੇ ਪੁਰਾਣੇ ਉਮੀਦ ਆਪਣੇ ਜਿਹੜੇ ਵਰਕਰ ਟੀਨੂ ਹੋਰੀ ਕਹਿੰਦੇ ਅਕਾਲੀ ਦਲ ਦੇ ਤਾਂ ਪੈਰ ਹੀ ਨਹੀਂ ਕਿਤੇ ਲੱਗਦੇ ਪਏ ਇਸ ਵੇਲੇ।
ਮੈਂ ਕਿਹਾ ਜੀ ਟੀਨੂ ਦੇ ਜਦੋਂ ਲੱਗਣਗੇ ਫੇਰ ਗੱਲ ਕਰਿਓ, ਉਹਦੇ ਤੇ ਆਪਣੇ ਨਹੀਂ ਲੱਗੇ।
ਜੀ
ਜਿਹੜਾ ਸਾਰੀ ਉਮਰ ਅਸੀਂ ਦੋ ਵਾਰ ਐਮਐਲਏ ਬਣਾਇਆ, ਸੀਪੀਐਸ ਬਣਾਇਆ, ਹੁਣ ਪੈਰ ਲਾ ਕੇ ਦੇਖ ਲਵੇ।
ਜੀ
ਉਹੀ ਲੋਕ ਹੈ ਨਾ ਜਿਨ੍ਹਾਂ ਨੇ ਹੁਣ ਵੋਟਾਂ ਪਾਉਣੀਆਂ ਆ, ਸਾਰੇ ਉਹਦੇ ਇਲਾਕੇ ਦੇ ਖੜੇ ਆ ਲੋਕ।
ਠੀਕ ਹੈ। ਤਿਆਰੀ ਕਿਵੇਂ ਚੱਲ ਰਹੀ ਤੁਹਾਡੀ ਬਤੌਰ ਲੋਕ ਸਭਾ ਇੰਚਾਰਜ? ਜਲੰਧਰ ਆਏ ਹੋ
ਤਿਆਰੀ ਤਿਆਰੀ ਤੇ ਗੁਰੂ ਦੀ ਕਿਰਪਾ ਹੈ ਜੀ, ਜਿੱਧਰ ਜਾਣੇ ਕੇਪੀ ਸਾਹਿਬ ਦਾ ਬੜਾ ਸਤਿਕਾਰ ਹੈ।
ਜੀ।
ਸਾਰਿਆਂ ਨੂੰ ਵੇਖ ਲਓ ਤੁਸੀਂ ਬਾਕੀ ਨੂੰ। ਆ ਚੰਨੀ ਸੁਖਨਾਲ ਚਮਕੌਰ ਸਾਹਿਬ ਤੋਂ ਆਏ ਆ, ਲੋਕੀ ਕਿਉਂ ਇਹਨੂੰ ਭੇਜਣਗੇ ਦਿੱਲੀ, ਹੋਰ ਦੂਰ ਭੇਜ ਦੇਣਗੇ।
ਬਿਲਕੁਲ ਠੀਕ ਹੈ।
ਅੱਗੇ ਚਮਕੌਰ ਸਾਹਿਬ ਬੈਠਾ ਹੋਇਆ, ਉਹ ਕਹਿੰਦਾ ਇੱਥੇ ਉਹ ਬੰਦਾ ਚਾਹੀਦਾ ਸਾਨੂੰ ਜਿਹੜਾ ਇੱਥੇ ਬੈਠੇ ਆਪਣੇ ਘਰ, ਸਾਡੀਆਂ ਗੱਲਾਂ ਦਿੱਲੀ ਪਹੁੰਚਾਵੇ।
ਰਿੰਕੂ ਰਹਿ ਗਿਆ।
ਰਿੰਕੂ ਦਾ ਪਤਾ ਹੀ ਨਹੀਂ, ਉਹਦੇ ਘਰ ਵਾਲੀ ਕਹਿੰਦੀ ਹੈ ਜੀ ਵੋਟਾਂ ਝਾੜੂ ਨੂੰ ਪਾਓ। ਹੁਣ ਮੈਨੂੰ ਨਹੀਂ ਪਤਾ ਉਹਦੇ ਘਰ ਵਾਲੀ ਨੂੰ ਭੁਲੇਖਾ ਲੱਗਦਾ ਕਿ ਉਹਨੂੰ ਭੁਲੇਖਾ ਲੱਗਦਾ।
ਐਕਸ Mohinder Singh K P ਹੋਰੀ ਮੌਜੂਦ ਨੇ। ਕੇਪੀ ਸਾਹਿਬ, ਕਿਵੇਂ ਦੀ ਤਿਆਰੀ ਚੱਲ ਰਹੀ ਹੈ, ਨਾਮਜ਼ਦਗੀ ਭਰਨ ਜਾ ਰਹੇ ਹੋ?
ਅਸੀਂ ਅੱਜ
ਸੱਚੇ ਪਾਤਸ਼ਾਹ।
ਵਾਹਿਗੁਰੂ ਬੋਲੇ ਸੋ ਨਿਹਾਲ। Shiromani akali dal ਦੇ ਉਮੀਦਵਾਰ ਦੇ ਤੌਰ ਦੇ ਉੱਤੇ ਮੈਂ ਪੇਪਰ ਨਾਮਜ਼ਦਗੀ ਕਰਨ ਜਾ ਰਿਹਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ Shiromani akali dal ਪੰਜਾਬ ਦੀ
ਜੀ ਜੀ ਹੂੰ ਹੂੰ
ਇੱਕ ਨੁਮਾਇਆਂ ਪਾਰਟੀ ਹੈ ਔਰ ਹਰ ਸੰਘਰਸ਼ ਦੇ ਵਿੱਚ Shiromani akali dal ਪੰਜਾਬ ਔਰ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਰਹੇ।
ਜੀ
ਤੇ ਅੱਜ ਮੈਂ ਉਹਨਾਂ ਦੇ ਉਮੀਦਵਾਰ ਦੇ ਤੌਰ ਦੇ ਉੱਤੇ ਆਪਣੇ ਸਾਰੇ ਸਮਰਥਕਾਂ ਦੇ ਨਾਲ, ਸਾਡੇ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਜਿਹੜੇ ਸਾਡੇ ਚੋਣ ਇੰਚਾਰਜ ਹੈ, ਇਹਨਾਂ ਦੀ ਸਰਪ੍ਰਸਤੀ ਦੇ ਵਿੱਚ ਪੇਪਰ ਨਾਮਜ਼ਦਗੀ ਕਰਨ ਅਸੀਂ ਅੱਜ ਜਾ ਰਹੇ ਹਾਂ।
ਮੀਟਿੰਗਾਂ ਦੇ ਵਿੱਚ ਕਿਸ ਤਰੀਕੇ ਦਾ ਹੁਲਾਰਾ ਮਿਲ ਰਿਹਾ ਵਾ? ਦਿਨ ਰਾਤ ਮੀਟਿੰਗਾਂ ਪਿੰਡਾਂ 'ਚ ਵੀ ਚੱਲ ਕਰ ਰਹੇ ਹੋ।
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਲੋਕ ਬੜਾ ਉਤਸ਼ਾਹਿਤ ਹੈ, ਕਿਉਂਕਿ ਲੋਕਾਂ ਨੇ ਜਿੱਥੇ ਅਕਾਲੀ ਦਲ ਦਾ ਇਸ ਵੇਲੇ ਗ੍ਰਾਫ ਉੱਪਰ ਜਾ ਰਿਹਾ ਹੈ, ਉੱਥੇ ਨਾਲ ਨਾਲ ਜਿਹੜੀ ਮੇਰੀ ਸੇਵਾ ਕੀਤੀ ਹੈ ਲੋਕਾਂ ਦੀ, ਲੋਕ ਮੈਨੂੰ ਪੂਰਾ ਰਿਸਪਾਂਸ ਦੇ ਰਹੇ ਨੇ, ਬੜਾ ਹੁੰਗਾਰਾ ਦੇ ਰਹੇ ਨੇ ਔਰ ਜਿੱਥੇ ਵੀ ਜਾਂਦੇ ਆ ਬੜੇ ਚਾਵਾਂ ਦੇ ਨਾਲ ਲੋਕ ਜਿਹੜੇ ਆ ਉਹ ਮਿਲਦੇ ਨੇ।
ਵਿਰੋਧੀ ਧਿਰ ਨੇ ਵੀ ਪੂਰੇ ਗੇਅਰ ਪਾਏ ਹੋਏ ਨੇ ਆਪਣੇ।
ਦੇਖੋ, ਲੜਾਈ ਹੁੰਦੀ ਹੈ, ਵਿਰੋਧੀਆਂ ਨਾਲ ਹੀ ਹੋਣੀ ਹੈ ਲੜਾਈ। ਇਸ ਕਰਕੇ ਲੜਾਈ ਇਹ ਲੜਾਈ ਹੈ, ਅਸੀਂ ਇਸ ਨੂੰ ਬੜੇ ਸਲੀਕੇ ਦੇ ਨਾਲ ਲੜਾਈ ਲੜਨੀ ਹੈ ਔਰ ਜੋ ਇੱਕ ਰਾਜਨੀਤਿਕ ਸੋਚ ਹੈ ਅਸੀਂ ਆਪਣੀ ਰੱਖਣੀ ਹੈ ਔਰ ਉਹ ਲੋਕਾਂ ਦੇ ਵਿੱਚ ਅੱਗੇ ਰੱਖਣੀ, ਲੋਕਾਂ ਨੇ ਫੈਸਲਾ ਕਰਨਾ।
ਅਗਲੇ ਦਸ ਤੋਂ ਬਾਰਾਂ ਦਿਨ ਪ੍ਰਚਾਰ ਦੇ ਬਹੁਤ ਗੂੜ੍ਹੇ ਨੇ। ਕੇਪੀ ਵਾਸਤੇ ਮੁੱਦੇ ਜਲੰਧਰ ਦੇ ਰਹਿਣਗੇ ਜਾਂ ਜੀਵਨੀਆਂ ਰਹਿਣਗੀਆਂ ਜਿਹੜੇ ਉਮੀਦਵਾਰ ਨੇ ਉਹਨਾਂ ਦੇ?
ਦੇਖੋ, ਗੱਲ ਇਹ ਆ ਕਿ ਪਾਰਲੀਮੈਂਟ ਦਾ ਇਲੈਕਸ਼ਨ ਆ, ਬਹੁਤ ਸਾਰੇ ਮੁੱਦੇ ਨੈਸ਼ਨਲ ਮੁੱਦੇ ਆ।
ਬਿਲਕੁਲ ਠੀਕ।
ਬੀਜੇਪੀ ਦੀ ਸਰਕਾਰ ਨੇ ਪਿਛਲੇ ਦਸ ਸਾਲ ਇਸ ਦੇਸ਼ ਦੇ ਵਿੱਚ ਰਾਜ ਕੀਤਾ ਔਰ ਨਫ਼ਰਤ ਦੀ ਬੀਜ ਜਿਹੜੀ ਆ ਇਹਨਾਂ ਨੇ ਬੋਈ ਆ, ਔਰ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਦੋ ਸਵਾ ਦੋ ਸਾਲ ਤੋਂ ਚੱਲ ਰਹੀ ਆ, ਉਸਨੇ ਵੀ ਲੋਕਾਂ ਦਾ ਬੜਾ ਘਾਣ ਕੀਤਾ, ਲੋਕਾਂ ਦੇ ਨਾਲ ਬੜੀ ਵਾਅਦੇ ਕੀਤੇ ਸੀ, ਉਹ ਵਾਅਦੇ ਜਿਹੜੇ ਆ ਪੂਰੇ ਨਹੀਂ ਹੋਏ। ਦੂਸਰਾ ਜਿਹੜਾ ਜਲੰਧਰ ਹੈ, ਸਾਡਾ ਇੱਕ ਅਹਿਮ ਸ਼ਹਿਰ ਹੈ ਔਰ ਇਹਦੀ ਬਿਹਤਰੀ ਵਾਸਤੇ ਅੱਗੇ ਵੀ ਬੜੇ ਕੰਮ ਕੀਤੇ ਆ। ਹੋਰ ਮੇਰਾ ਜਿਹੜਾ ਵਿਜ਼ਨ ਹੈ ਕਿ ਇੱਥੇ ਇੱਕ ਮਲਟੀ ਸਪੈਸ਼ਲਟੀ ਵੱਡਾ ਹਸਪੀਟਲ ਜਿਹੜਾ ਭਾਰਤ ਸਰਕਾਰ ਵੱਲੋਂ ਆਵੇ, ਇੱਥੇ ਫਿਲਮ ਸਿਟੀ ਬਣੇ, ਇੱਥੇ ਲੋਕਾਂ ਦੇ ਵਿਕਾਸ ਲਈ ਜਿਹੜੇ ਸਾਡੀ ਜਿਹੜੀ ਛੋਟੀ ਛੋਟੀ ਜਿਹੜੀ ਉਦਯੋਗ ਸੀ ਜਿਹੜੇ ਪਿਛਲੇ ਦਸਾਂ ਵੀਹਾਂ ਸਾਲਾਂ 'ਚ ਅਲੋਪ ਹੋ ਗਏ ਨੇ, ਉਹਨਾਂ ਨੂੰ ਅਸੀਂ ਇੱਥੇ ਦੁਬਾਰਾ ਸੁਰਜੀਤ ਕਰ ਸਕੀਏ ਤਾਂ ਕਿ ਇੰਡਸਟਰੀ ਵੀ ਪਨਪੇ ਔਰ ਜਿਹੜੀ ਲੇਬਰ ਹੈ ਮੁਹੱਲਿਆਂ 'ਚ ਕੰਮ ਕਰਦੇ ਉਹਨਾਂ ਨੂੰ ਰੁਜ਼ਗਾਰ ਜਿਹੜਾ ਪ੍ਰਾਪਤ ਹੋਵੇ।
ਹੂੰ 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 ਬਿਲਕੁਲ ਠੀਕ ਹੈ। ਠੀਕ ਠੀਕ ਹੈ, ਧੰਨਵਾਦ। ਇਹ ਸਨ Mohinder Singh KP ਜਿਹੜੇ ਅੱਜ ਨਾਮਜ਼ਦਗੀ ਆਪਣਾ ਭਰਨ ਜਾ ਰਹੇ ਨੇ, ਘਰੋਂ ਨਿਕਲਣ ਲੱਗੇ ਨੇ ਤੇ ਗੱਲ ਇਹ ਆਖੀ ਹੈ ਕਿ ਜਲੰਧਰ ਦੇ ਮੁੱਦੇ ਜਿਹੜੇ ਨੇ ਕਿ ਉਹਨਾਂ ਵਾਸਤੇ ਲੋਕ ਸਭਾ ਚੋਣਾਂ ਲਈ ਅਹਿਮ ਹੋਣ ਵਾਲੇ ਨੇ। ਹੁਣ ਦੇਖਣਾ ਹੋਏਗਾ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਚੋਣ ਪ੍ਰਚਾਰ ਹੁੰਦਾ ਤੇ ਕਿਸ ਤਰੀਕੇ ਨਾਲ ਜਿਹੜੀ ਹੈ ਹਵਾ ਬਣਦੀ ਹੈ ਤੇ ਖਾਸ ਤੌਰ ਤੇ ਇੱਕ ਤਰੀਕ ਨੂੰ ਲੋਕ ਕਿਸ ਤਰੀਕੇ ਦੇ ਨਾਲ ਆਪਣਾ ਫਤਵਾ ਦੇ ਕੇ ਚਾਰ ਤਰੀਕ ਨੂੰ ਲੋਕ ਸਭਾ ਦੀਆਂ ਪੌੜੀਆਂ ਤੇ ਜਲੰਧਰ ਦੇ ਜੇਤੂ ਉਮੀਦਵਾਰ ਨੂੰ ਭੇਜਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC News, ਜਲੰਧਰ।